ਓਏ ਇਹਦਾ ਕੀ ਭਰਿਆ ਵਾ?
ਵਾਓ,
ਆਹ ਤੇ ਕੰਮ ਖਤਰੇ ਵਾਲਾ ਓਏ।
ਟਾਇਰ ਖੁੱਬੇ ਥੱਲੇ ਓਏ, ਪਿਛਲਾ ਟਾਇਰ ਵੇਖ ਇਹਦਾ।
ਪਰੇ ਉਹ ਹਾਂ ਵੀ ਇਦਾਂ ਦਾ ਨਾ। ਤੇ ਹੁਣ ਥੋੜਾ ਮਤਲਬ ਦੋ ਮਹੀਨਾ ਕੁ 10-15 ਦਿਨ ਦੋ ਤੁਹਾਨੂੰ ਇਹੋ
ਆਹ ਸੀਟਾਂ
ਉਹ ਸਾਰਾ ਕੁਝ ਕਰਦਾ, ਸੀਟਾਂ ਸੂਟਾਂ ਗੋਪੀ ਨਵੀਆਂ ਪੈ ਗਈਆਂ, ਸੀਟਾਂ ਦੀ ਟੈਨਸ਼ਨ।
ਠੀਕ ਆ।
ਠੀਕ ਹੈ,
ਬਸ ਚਿੱਬ ਚੁੱਬ ਕਿਤੇ ਨਹੀਂ ਪਿਆ। ਕੀ ਆ ਚੀਜ਼ ਚੈੱਕ ਕਰੋ, ਸਾਰਾ ਕੁਝ ਹੈਗਾ ਇਹਦਾ। ਆ ਕੀ ਆ? India certificate of registration, certificate of fitness. ਤੇ जो कि आप देख सकते हैं, ऑर्डर हमने किया था और ऑर्डर आ गया है हमारा। ਹਿੰਦੀ ਚ ਕਰਦੇ ਵਲੌਗ ਸ਼ੁਰੂ ਅੱਜ। ਹਾਂਜੀ, ਤੇ ਕਿੱਦਾਂ ਮਿੱਤਰੋ, ਹੋਪ ਤੁਸੀਂ ਸਾਰੇ ਵਧੀਆ ਹੋਗੇ। ਤੇ ਵਲੌਗ ਅੱਜ ਕੀਤਾ ਵਾ ਘੱਟੋ ਘੱਟ 5-4 ਦਿਨਾਂ ਬਾਅਦ ਸ਼ੁਰੂ। ਤੇ ਉਦਾਂ ਹੀ ਮੈਂ ਕਿਹਾ ਚੱਲ ਕਰ ਲੈਨੇ ਆ, ਮਾੜਾ ਮੋਟਾ ਘਰ ਦਾ ਹੀ ਕੰਮ ਕਰਨ ਲੱਗੇ ਸੀ ਤੇ ਗੁਰਦੁਆਰੇ ਦੀ ਨਾਲੇ ਕਰਦੇ ਸੇਵਾ।
ਸੇਵਾ।
ਬਾਲਣ ਚੱਲੇ ਵੱਢਣ। ਮੁੰਡੇ ਜਿਹੜੇ ਅੱਜ ਆਪਣੇ ਸਾਡੇ ਨਾਲ ਹੈ ਨਹੀਂ ਆ ਕੋਈ ਵੀ, ਬੰਦੇ ਸਕੂਲੇ ਦੇ ਗਏ, ਕਈ ਕੰਮਾਂ ਕਾਰਾਂ 'ਚ ਆ ਤੇ ਕਈ ਬਿਮਾਰ ਵਾ।
ਬੰਦਾ ਕੋਈ ਵੀ ਨਹੀਂ ਸਾਡੇ ਨਾਲ। ਬੰਦੇ ਸਕੂਲੇ, ਕਈ ਜੋਬ ਤੇ, ਕਈ ਸਕੂਲੇ ਗਏ ਆ। ਮਾਂ ਇੱਕ ਸਕੂਲੇ ਘੱਲਿਆ ਸੀ ਬੰਦਾ, ਚੱਲ ਮੈਂ ਬੰਦਾ ਘੱਲ ਦਈਏ ਸਕੂਲੇ ਤੇ ਅਸੀਂ ਸੇਵਾ ਸੂਵਾ ਕਰ ਲੈਂਦੇ ਆ।
ਤੇ ਬਾਕੀ ਇਹ ਆ ਵੀ ਵਲੋਗ ਜਿਹੜਾ ਹੈਗਾ ਇਹ ਬੜੇ ਟਾਈਮ ਬਾਅਦ ਅਸੀਂ ਸ਼ੁਰੂ ਕੀਤਾ ਵਾ। ਮੈਂ ਕਿਹਾ ਚਲੋ ਦਰਸ਼ਕਾਂ ਨੂੰ ਅੱਜ ਕੋਈ ਨਵਾਂ ਸੱਪ ਕੱਢ ਕੇ ਵਿਖਾਉਂਦੇ ਆ। ਤੇ ਅੱਜ ਅਸੀਂ ਚੱਲੇ ਆਂ ਬਾਲਣ ਵੱਢਣ ਤੇ ਆਣ ਕੇ ਜਿਹੜਾ ਤੁਹਾਨੂੰ ਦੇਣਾ ਸੀ ਸਰਪ੍ਰਾਈਜ਼ ਵੀ ਅਸੀਂ ਚੀਜ਼ ਕਰਨੀ ਹੈ ਕਿ ਤਿਆਰ, ਉਹਨੂੰ ਵੀ ਕੱਢਾਂਗੇ। ਜਿੱਦਾਂ ਕਿ ਤੁਹਾਨੂੰ ਚੱਲ ਦੱਸ ਹੀ ਦਿੰਦਾ, Scooter ਨੂੰ ਲੱਗੇ ਅਸੀਂ ਤਿਆਰ ਕਰਨ ਤੇ ਇੱਕ ਜਿਹੜਾ ਗਾੜੀ ਹੁਣ ਆਪਣੇ ਜੈਕ ਸਪੈਰੋ ਦਾ ਕੰਮ ਕਰਾਉਂਦੇ ਕਿਉਂਕਿ ਮੇਲੇ ਆ ਗਏ ਆ। ਤੇ ਸਾਰੇ ਜਣੇ ਸਮਝਣ ਦੇ ਹੋਣਗੇ ਐਵੇਂ ਠੰਡੇ ਜਿਹੇ ਹੋ ਕੇ ਬਹਿ ਗਏ ਆ। ਠੰਡੇ ਨਹੀਂ ਅਸੀਂ ਹੋਏ ਆ, ਉਹ ਮਾੜਾ ਜਿਹਾ ਕੰਮ ਕਰ ਗਏ ਸੀ, ਹੁਣ ਹੋ ਗਏ ਫ੍ਰੀ। ਤੇ ਕੋਈ ਨਹੀਂ, ਚਲੋ ਮਿਲਦੇ ਆ ਤੁਹਾਨੂੰ ਹੁਣ। ਚਲੋ ਅੱਗੇ ਜਾ ਕੇ ਸ਼ਾਟ ਲੈਂਦੇ ਆ ਤੇ ਵਲੋਗ ਨੂੰ ਐਂਡ ਤੱਕ ਜ਼ਰੂਰ ਵੇਖਣਾ ਤੁਸੀਂ ਹੁਣ। ਤੇ ਚਲੋ लो भी ट्राली हमने डाल दी है जो कि बहुत मुश्किल डली है। ਤੇ ਬੰਦੇ ਹੋ ਗਏ ਨਵੇਂ ਤੁਹਾਡੇ ਨਾਲ, ਕੰਮ ਇਹਨਾਂ ਕੀਤਾ ਨਹੀਂ ਲਿਆ ਜਿਹੜਾ। ਲੋ ਜੀ, ਤੇ ਬਾਕੀ ਹੁਣ ਜਾਂਦੇ ਆ ਉਹਨਾਂ ਬੰਦਿਆਂ ਲਾਗੇ। ਹਾਂਜੀ,
ਜਿਨ੍ਹਾਂ ਨੇ ਜਿਹੜੇ ਸਾਡੀ ਵੇਟ ਕਰਦੇ ਉਹਨਾਂ ਲੱਗ ਜਾ।
ਆਹੋ ਬੜੇ ਚਿਰਾਂ ਦੀ ਵੇਟ ਕਰਨਾ। ਚਲੋ ਵੀ ਵੇਖੀ ਹੁਣ ਮਾੜਾ ਜਿਹਾ ਲੈ।
ਉਹ ਨਾ ਨਾ ਬੱਬੇ, ਇਹ ਕੰਮ ਖਤਰੇ ਵਾਲਾ ਬੰਦਾ ਹੀ ਰਗੜਤਾ ਈ ਓ। ਲਓ ਵੀ ਮਿੱਤਰੋ, ਟਰਾਲੀ ਗਈ ਪੈ, ਹੁਣ ਅਸੀਂ ਉੱਥੇ ਜਾਵਾਂਗੇ। ਹੁਣ ਸਾਡੀ ਵੇਟ ਕਰ ਰਹੇ ਨੇ ਬੰਦੇ ਲੋਕ। ਆ ਵੰਸ਼।
ਝਲਕ ਵਿਖਾ ਦਈਏ ਯਾਰਾ ਫਿਰਦੇ ਦੀ। ਜ਼ਿਆਦਾ ਨਹੀਂ ਵਿਖਾਉਣਾ, ਬਾਅਦ ਚ ਵਿਖਾਉਂਦੇ ਆ। ਪਿੰਡ ਜਾ ਕੇ ਟਰਾਲੀ ਵਿਖਾਉਂਦੇ ਆ।
ਪਿੰਡ ਦਾ ਕੋਟੇ ਆ ਨਾ, ਸਹੀ ਨਹੀਂ।
ਆ ਆ ਇੱਥੇ ਰੱਖ ਬਸ। ਚਲੋ ਜੀ, ਤੇ ਲਓ ਵੀ, ਲਓ ਵੀ ਕੰਮ ਚੱਲਣ ਡਿਆ।
ਮਾਲ ਹੁਣ ਕੰਮ ਤਿਆਰ ਹੋ ਲਿਆ ਸੀ। ਉਹਦੀ ਬਣਾ ਦੇ ਭਰਾਵਾ, ਉਹਦੀ ਬਣਾ ਦੇ।
ਲੈ ਮੈਂ ਵੀ ਕਹਾਂ ਹਰਨ ਘਮਾਣ ਡਿਆ ਵਾ, ਇਹ ਵੱਡਿਆ ਵੁੱਡਿਆ ਨਹੀਂ ਆ।
ਮੋਢੇ ਵਿੱਚ ਬਦਲ ਵੱਡੇ ਜਿਹਨੇ
ਓਏ ਭੈਣ ਟਰੈਕਟਰ ਗੁੰਮ ਹੋਣ ਡਿਆ ਓਏ,
ਆ ਮੈਂ ਆ ਯਾਰ।
ਟਰੈਕਟਰ ਗੁੰਮ ਹੋ ਗਿਆ। ਤੇ ਤੁਹਾਨੂੰ ਵਿਖਾਉਂਦੇ ਹੁਣ ਜਾ ਕੇ। ਇਹ ਬਾਲਣ ਕੋਈ ਵੱਢਿਆ ਨਹੀਂ ਆ, ਜਿਹੜਾ ਥੱਲੇ ਡਿੱਗਾ ਡੁੱਗਾ ਉਹ ਚੁੱਕਿਆ ਵਾ। ਇਹ ਨਾ ਗੱਲ ਚੁੱਕਦੇ ਹੋ ਕਿਤੇ। ਲੋ ਵੀ ਆਹ ਤੁਸੀਂ ਵੇਖ ਸਕਦੇ ਜੇ ਮੈਦਾਨ ਕਰਤਾ ਫਤਿਹ ਮੁੰਡਿਆਂ ਨੇ। ਤੇ ਬਾਲਣ ਦਾ ਅਸੀਂ ਵਲੋਗ ਤਾਂ ਨਹੀਂ ਬਣਾਉਂਦੇ, ਤੇ ਕਈਆਂ ਨੇ ਯਾਰ ਗੱਲ ਬੜੀ ਚੁੱਕਦੇ ਆ, ਐਵੇਂ ਰਿਕਾਰਡਿੰਗਾਂ ਕਰਕੇ ਕਿਤੇ ਚੱਲ ਜਾਣਗੇ ਵੀ ਇਹਨਾਂ ਬਾਲਣ ਵੱਢਿਆ ਵਾ ਤਾਂ ਕਰਕੇ। ਤੇ ਬਾਕੀ ਸਾਰਿਆਂ ਨੂੰ ਪਤਾ ਹੀ ਆ ਵੀ ਇਹ ਆ ਗੁਰੂ ਘਰ ਦੀ ਸੇਵਾ, ਤੇ ਜਿਹੜਾ ਇੱਥੇ ਵੀ ਗੱਲ ਕਰੂਗਾ ਮਾੜੀ ਗੱਲ ਵਾ।
ਬਾਲਣ ਵੱਢਣੇ ਕਿਤੇ ਕਿਤੇ ਵੱਢਿਆ ਵਾ ਨਾ ਅੱਜ।
ਤੇ ਤੁਸੀਂ ਵੀ ਸਾਰੇ ਮੇਰੇ ਵੀਰ ਭਰਾ ਸਾਰੇ ਸੇਵਾ ਕਰਿਆ ਕਰੋ। ਹਾਂਜੀ ਆ ਗਏ ਆ ਗਏ। ਤੇ ਬਾਕੀ ਹੁਣ ਅੱਗੇ ਜਾ ਕੇ ਕਰਦੇ ਕੰਟੀਨਿਊ। जो कि आप देख सकते हैं ऑर्डर हमने किया था और ऑर्डर आ गया है हमारा। ਹਿੰਦੀ ਚ ਕਰਦੇ ਵਲੌਗ ਸ਼ੁਰੂ ਅੱਜ। ਤੇਰੀ ਅਨਬਾਕਸਿੰਗ ਕਰਦੇ ਹਾਂ। ਨਹੀਂ ਕਦੋਂ ਕਰੀਏ ਫਿਰ? ये ट्रैक्टर वॉश करने के लिए है और गाड़ी वॉश करने के लिए है। बहुत ही बढ़िया प्रोडक्ट है।
ਨਾ ਪਾਲਸ਼ ਹੋਣੀ।
ਆ ਗਈ ਆ ਵਾਓ,
ਇਹ ਪਾਲਸ਼ ਹੋਣੀ। ਪਤਾ ਨਹੀਂ ਹੁਣ ਕਿਹੜਾ ਹੀ ਉਹ ਲਿਖਿਆ ਨਹੀਂ ਹੁੰਦਾ।
ਖੋਲੀਏ, ਖੋਲੋ ਹਾਂ ਭਲਾ, ਖੋਲ ਕੇ ਵਿਖਾਉਂਦੇ ਤੁਹਾਨੂੰ ਵੀ ਇਹਨਾਂ ਗੱਡੀਆਂ ਗੁੱਡੀਆਂ ਆ ਸਾਫ਼ ਰਹਿਣ, ਸਾਰਾ ਕੁਝ ਵਧੀਆ।
ਉਹ ਕੇ ਪਾਤਾ ਆਈ ਹੈ।
ਆ ਵੀ ਆ ਦੂਜਾ ਵਾ,
ਦੇਖਾਂ ਉਹ ਭਲਾ ਆਪੇ।
ਆ ਖੋਲੋ ਹਾਂ ਭਲਾ। ਅੱਛਾ ਠੀਕ ਆ ਠੀਕ ਆ, ਸਾਰਾ ਕੁਝ ਮਤਲਬ ਇਦਾਂ ਦਿਖਾ ਲਿਆ ਨਾ।
ਹੂੰ।
ਇਹ ਐਡਰੈਸ ਜਿਹੜਾ ਤੁਸੀਂ ਵਿਖਾਉਂਦੇ ਨਾ, ਉਹ ਮੈਨੂੰ ਫੋਟੋ ਦੇ ਦਿਓ ਮਾੜੀ ਜੀ।
ਠੀਕ ਆ ਜੀ।
ਇੱਥੇ ਘਰੇ ਆਇਆ ਕਰਨਗੇ ਹੁਣ। ਲੈ ਆ ਹੀ ਉਹ
ਇਹ ਛੋਟਾ ਵਾ।
ਬਸ ਆਹੀ ਆ।
ਚੰਗਾ ਪ੍ਰੈਸ਼ਰ ਤਗੜਾ ਹੋਣਾ ਦਾ
ਹੂੰ, ਇੱਕ ਆ ਵੇ। ਪਰ ਵੀ ਝਾਕਾ।
ਨਹੀਂ ਮਤਲਬ ਆ ਉਹ ਤੇ ਲਾ ਦੇਣਾ ਵਾ, ਪੈਪ ਦੇ ਅੱਗੇ ਲਾ ਦੇਣਾ ਵਾ।
ਗਾੜੀ ਨੋਲੀ ਜੀ ਤੇ ਗਾੜੀ ਨੋਲੇ ਲੱਗਣੀ ਆ ਤੇ
ਲਓ ਵੀ ਚੀਜ਼ ਤਾਂ ਬਹੁਤ ਸ਼ਾਨਦਾਰ ਵਾ, ਇਹ ਮੰਗਾਓ ਜੇ ਜਿੰਨੇ ਮਤਲਬ।
ਇੱਕ ਆ।
ਪਰ ਜੇ ਬੰਦਾ ਕਰਨ ਵਾਲਾ ਸਹੀ ਹੋਊ ਤੇ।
ਹਾਂ ਤੇ ਬਾਕੀ ਜਿੰਨੇ ਗੱਡੀਆਂ ਸਾਫ਼ ਰੱਖਣੀਆਂ ਮੰਗਾ ਲਓ। ਆਹ ਕੀ ਆ?
ਆਹ ਵੇਖ,
ਇਹ ਪੈਪ ਦੇ ਅੱਗੇ ਲਾ ਦੇਣਾ ਨਾ।
ਸਪਰੇਅ ਕਰਨ ਵਾਲਾ ਪੰਪ ਗਾੜੀ ਪੰਪ ਤੇ ਗਾੜੀ ਮੰਗਾਉਣ ਵਾਲਾ ਲਾਉਣ ਵਾਲਾ।
ਬਾਕੀ ਪੈਲੀ 'ਚ ਸਪਰੇਅ ਵੀ ਹੋ ਸਕਦੀ ਇਹਨਾਂ।
ਉਹ ਹੀ ਆ, ਉਹ ਹੀ ਆ। ਲੈ ਆਹ ਗਾੜੀ ਨੋਜ਼ਲ ਦੇ ਦਿੱਤੀ, ਲੈ ਮੈਨੂੰ ਆ ਵੇ ਆਹ ਬੋਤਲ ਲਾਉਣੀ ਗਾੜੀ।
ਲੈ ਵੀ ਆਹ ਪਾਲਸ਼ ਆ ਗਈ ਆਪਣੀ, ਇਹਨਾਂ ਗੱਡੀ ਜਿਹੜੀ ਐ ਲਿਸ਼ਕਦੀ ਰਹੂਗੀ।
ਬੰਦੇ ਦੀ ਫੋਟੋ ਖਾ ਦੇਣੀ ਪਾਉਣੀ ਹੈ।
ਹਾਂ ਤੇ ਬਾਕੀ ਪੂਰਾ ਮਤਲਬ ਪਾਲਸ਼ ਪਲੱਸ ਹੋਰ ਵੀ ਕੁਝ ਲਿਖਿਆ ਵਾ।
ਧੋਣ ਵਾਲਾ ਪ੍ਰੈਸ਼ਰ ਹੀ ਉਹ।
ਓਕੇ ਰਿਪੋਰਟ ਆ ਇਹ। ਮਤਲਬ ਦੂਜੀ ਆ ਨਾ, ਇੰਟੀਰੀਅਰ ਵਾਲੀ ਆ ਨਾ।
ਹੂੰ।
ਲੋ ਵੀ ਆਹ ਕੰਪਨੀ ਨੇ ਮੰਗਾ ਲਿਓ। ਬਾਕੀ ਤੁਹਾਨੂੰ ਇਹਦਾ ਰਿਵਿਊ ਦਿੰਨੇ ਆ ਮਾਰ ਕੇ। ਆਹ ਚੀਜ਼ ਹੈ ਇਹ ਇਦਾਂ ਲੱਗੂਗੀ ਇਹਦੇ ਤੇ।
ਇੱਥੇ ਪੈਪ ਚੜਾ ਕੇ ਨਾ ਤੇ ਆਹ ਕੱਸ ਦੇਣਾ ਨਾ,
ਹਾਂ ਅੱਛਾ ਅੱਛਾ, ਮਤਲਬ ਚੀਜ਼ ਤੇ ਵਧੀਆ ਵਾ।
ਆਹ ਟੂਟੀ ਤੇ ਕੱਸ ਦੇਣੀ ਇਸ ਤਰ੍ਹਾਂ।
ਪਰ ਇਹ ਛੋਟੀ ਬੈਗ ਵਾਸਤੇ, ਵੱਡੀ ਵਾਸਤੇ ਨਹੀਂ ਆ।
ਨਹੀਂ, ਛੋਟੀ ਵਾਸਤੇ ਵੀ ਆ।
ਹੈਗੀ ਛੋਟੀ ਆ ਮੰਗਾਇਆ ਵਾ। ਲੈ ਮੈਂ ਨਾ ਤੇ ਉਹ ਕੱਸ ਦੇਣਾ।
ਇੱਥੇ ਵੀ ਪੈਪ ਚੜਨਾ, ਤੈਨੂੰ ਕੱਸ ਦੇਣਾ।
ਲੈ ਵੀ ਚੀਜ਼ ਤਗੜੀ ਆ। ਚਲੋ ਅੱਜ ਧੋਵਾਂਗੇ ਨਹੀਂ, ਪਰ ਮਾਰ ਕੇ ਵੇਖਦੇ ਇਹਨੂੰ, ਵਧੀਆ ਚੀਜ਼। ਤੇ ਬਾਕੀ ਲਾਗੇ ਟਰੈਕਟਰ ਬਾਲਣ ਅਸੀਂ ਲੈਂਦਾ ਵਾ ਤੇ ਘਰ ਜਾ ਕਰਦੇ ਹੁਣ ਕੰਟੀਨਿਊ। ਇੱਕ Scooter ਕੱਢਦੇ ਜਾ ਕੇ ਜਿਹੜਾ ਬਣਾਉਣਾ। ਲੋ ਵੀ ਮਿੱਤਰੋ, Scooter ਵੇਖਣ ਜਾਣ ਡੇ ਅਸੀਂ। ਕਿੱਥੇ ਆ? ਉਹ ਲੈ
ਕਿੱਥੇ ਵਾੜਿਆ ਇਹਨੂੰ? ਓਏ ਇਹਦਾ ਕੀ ਭਰਿਆ ਵਾ?
ਵਾਓ,
ਆਹ ਤੇ ਕੰਮ ਖਤਰੇ ਵਾਲਾ ਓਏ।
ਟਾਇਰ ਖੁੱਬੇ ਥੱਲੇ ਓਏ, ਪਿਛਲਾ ਟਾਇਰ ਵੇਖ ਇਹਦਾ।
ਪਰੇ ਹੋ, ਉਹ ਪਰੇ ਹੋ, ਪਰੇ ਹੋ, ਪਰੇ ਹੋ।
ਆ ਤਾਂ ਭਲਾ ਓਏ।
ਲੈ ਵੀ ਇਸਕੋ ਕरेंगे ਅਬ ਤਿਆਰ।
ਫੁੱਲ ਸਿੱਟ ਗਿਆ ਹੈਪੀ ਹੈਪੀ ਵਾਲੇ।
ਚੱਲ ਕੱਢ ਬਾਹਰ ਹੌਲੀ ਹੌਲੀ।
ਲਓ ਵੀ।
ਲੱਗੇ ਅੱਜ ਕੱਢਣ ਇਹਨੂੰ।
ਹਵਾ ਨਾਲ
ਇਹ ਅੱਜ ਵੇਖ ਲਓ ਇਦਾਂ ਵਾ ਨਾ, ਤੇ ਅੱਜ ਤੁਸੀਂ ਵੇਖ ਲਿਆ,
ਜੋ ਵੇਖਿਓ ਧਿਆਨ ਨਾਲ, ਧਿਆਨ ਨਾਲ।
ਧਿਆਨ ਨਾਲ ਵੇਖ।
ਅੱਜ ਤੁਸੀਂ ਹਾਂ ਵੀ ਇਦਾਂ ਦਾ ਨਾ। ਤੇ ਹੁਣ ਥੋੜਾ ਮਤਲਬ ਦੋ ਨੂੰ ਮਹੀਨਾ ਕੁ 10-15 ਦਿਨ ਦੋ ਤੁਹਾਨੂੰ ਇਹੋ Scooter ਬਣਾ ਕੇ ਦੱਸਾਂਗੇ ਵੀ ਕਿੱਦਾਂ ਦਾ ਓਕੇ ਰਿਪੋਰਟ ਬਣਾਇਆ। ਪਹਿਲਾਂ ਇਹਨੂੰ ਬਾਹਰ ਕੱਢ ਲੈਣ ਤੋਂ ਥੋੜਾ ਜਿਹਾ, ਬਾਕੀ ਕਰਦੇ ਆਂ ਗੱਲਾਂ ਬਾਅਦ ਚ।
ਇਹ ਨਿਕਲ ਜੂ ਇੱਧਰ ਨੂੰ ਤਾਂ ਖੁੱਬੇ ਹੀ ਵਿੱਚ।
ਚੱਲ ਪਰਿਓ। ਲਓ ਵੀ ਪੂਰੀ ਓਕੇ ਰਿਪੋਰਟ ਕਰਾਵਾਂਗੇ ਦੀ। ਹੁਣ ਕੱਢ ਲੈਣ ਦੋ ਬਸ ਬਾਹਰ, ਰੇੜਨ ਵੀ ਨਹੀਂ ਡਿਆ।
ਕਮੈਂਟ ਕਰੋ ਕਿਹੜਾ ਰੰਗ ਕਰਨਾ ਦੱਸਿਓ ਹੁਣ।
ਆਹੋ ਰੰਗ ਕਿਹੜਾ ਕਰੀਏ ਇਹ ਦੱਸੋ, ਪਰ ਜਿਹੜਾ ਰੰਗ ਵਾ ਉਹ ਬਾਅਦ ਦੀ ਗੱਲ ਆ ਹਜੇ। ਬ੍ਰੇਕ ਬਰੂਕ ਪੂਰੀ ਆ, ਬਾਕੀ ਇਹ ਵੀ ਇੰਜਨ ਸਾਰਾ ਕੁਝ ਕਰਾ ਕੇ ਆਹ ਚੀਜ਼ਾਂ ਸਾਰੀਆਂ ਕੋਈ ਕਰਾਉਣੀਆਂ ਪੈਣੀਆਂ। ਤੇ ਬਾਕੀ ਕਮੈਂਟਾਂ 'ਚ ਦੱਸੋ ਵੀ ਰੰਗ ਇਹਨੂੰ ਕਿਹੜਾ ਕਰੀਏ, ਤੇ ਅੱਜ ਇਹਨੂੰ ਮਾੜਾ ਮੋਟਾ ਕਰਦੇ ਹਿਸਾਬ।
ਇਹਨੂੰ ਟਾਰਜ਼ਨ ਵਾਂਗੂ ਤਿਆਰ ਕਰਨਾ, ਘੱਟਾ ਘੁੱਟਾ ਬੜਾ ਪਿਆ ਇੱਥੇ। ਸੀਟਾਂ ਆ, ਸੀਟ ਕਿੱਦਾਂ ਪਾਕੀ ਆ।
ਚਲੋ ਵੀ ਕੱਢੋ ਇਹਨੂੰ, ਹੁਣ
ਕੱਢੋ ਇਹਨੂੰ।
ਕਰੀਏ ਇਹਨੂੰ ਤਿਆਰ, ਹੁਣ ਬਣਾਈਏ ਕਰੀਏ ਪੈਰਾਂ ਤੇ। ਤੇ ਬਾਕੀ ਵਲੋਗ ਜਿਹੜਾ ਤੁਸੀਂ ਸ਼ੇਅਰ ਕਰਨਾ ਵਾ, ਤੇ ਹੁਣ ਤੇ ਤੁਸੀਂ ਜੁੜੇ ਰਹਿਣਾ ਵਾ ਵਲੋਗਾਂ ਦੇ ਨਾਲ।
ਇਹ ਗੋਆ ਲੱਗ
ਅਗਲੀਆਂ ਸੀਰੀਆਂ ਦੀਆਂ ਆਉਂਦੀਆਂ ਰਹਿਣਗੀਆਂ, ਨਵਾਂ ਨਵਾਂ ਕੰਮ ਕਰਦੇ ਰਵਾਂਗੇ। ਤਿੰਨ ਚਾਰ ਵਲੋਗਾਂ ਦੇ ਵਿੱਚ ਤੁਹਾਨੂੰ ਤਿਆਰ ਕਰਕੇ ਦੱਸਾਂਗੇ ਪੂਰਾ। ਪਹਿਲਾਂ ਇਸ਼ਨਾਨ ਕਰਾਈਏ ਇਹਦਾ, ਇਸ਼ਨਾਨ ਕਰਾਈਏ ਇਹਦਾ, ਫੇਰ ਕਰਦੇ ਆਂ ਬਾਕੀ ਕੰਮ ਬਾਅਦ ਚ। ਪੂਰਾ ਓਕੇ ਰਿਪੋਰਟ ਕਰਨਾ ਇਹਨੂੰ ਹੈ। ਬੂਹਾ ਖੋਲ ਲੈਂਦਾ, ਬੂਹਾ ਖੋਲੋ। ਤੇ ਬਾਕੀ ਇਹ ਵੀ ਵਲੋਗ ਤੁਹਾਨੂੰ ਹੁਣ ਪੂਰੇ ਵੇਖਣ ਨੂੰ ਮਿਲਣਗੇ। ਆਹ ਵੇ ਪਹਿਲਾ Scooter ਜਿਹਦੇ ਉੱਤੇ ਘਾਹ ਹੋਇਆ ਇੱਧਰ। ਤੇ
ਪੰਮੂ ਕਾਰਾਂ ਭਲਾ ਸਟਾਰਟ ਹੋਈ ਜਾਵੇ ਭਾਵੇਂ ਪਹਿਲੀ ਕਿੱਕੇ ਹੈ।
ਹਾਂ, ਏਦਾਂ ਹੀ ਹੋਆ, ਏਦਾਂ ਹੀ ਆ। ਤੇ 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 ਪਾਉਣਾ ਪੈਂਦਾ ਇੱਥੇ।
ਨਹੀਂ ਲਾ ਲਾਂਗੇ, ਲਾ ਕੇ ਰੱਖ।
ਇਹ ਚ
ਆਹੋ,
ਬਾਕੀ ਇਹ ਵੀ
ਪਾਣੀ ਪਾ ਦਾਂਗੇ, ਪਾਣੀ।
ਪਾਣੀ ਪਾ ਕੇ ਗਾ ਕਰਦਾ।
ਓਏ, ਬਾਕੀ ਇਹ ਵੀ ਮੇਰੀ ਗੱਲ ਸੁਣ, ਚਿੱਬ ਚੁੱਬ ਕੋਈ ਨਹੀਂ।
ਚਿੱਬ ਚੁੱਬ ਕੋਈ ਨਹੀਂ ਆ ਇਹਦੇ।
ਸਾਰਾ ਕੁਝ ਰਖਾਵਾਂਗੇ, ਦੇਖੀ ਜਾ। ਆਹ ਬਾਕੀ ਸਾਰਾ ਕੁਝ ਚੱਲ ਜਾਣਾ ਜੀ।
ਟੈਂਕੀ ਪਾਣੀ ਵਾਲੀ।
ਠੀਕ ਆ, ਇਹ ਲਾ ਦੇਣਾ ਵਾ,
ਆਹ ਮੈਨੂੰ ਲੱਗਦਾ ਬੋਡੀ ਵੀ ਲਾਉਣੀ ਪੈਣੀ, ਬੋਡੀ ਠੀਕ ਆ।
ਇਹ ਲਾ ਦੇਣਾ ਵਾ
ਆਹ ਸੀਟਾਂ
ਉਹ ਸਾਰਾ ਕੁਝ ਕਰਦਾ, ਸੀਟਾਂ ਸੂਟਾਂ ਗੋਪੀ ਨਵੀਆਂ ਪੈ
ਸਾਰਾ ਕੁਝ।
ਸਾਰਾ ਬੋਡੀ ਠੀਕ ਆ।
ਜਾਣੀਆਂ, ਸੀਟਾਂ ਦੀ ਟੈਨਸ਼ਨ ਲੈ।
ਆ ਤਾਈ ਮੈਂ ਲਾ ਰਿਹਾ
ਸਾਰਾ ਕੁਝ ਇਹ ਠੀਕ, ਚਿੱਬ ਚੁੱਬ ਕਿਤੇ ਵੀ ਨਹੀਂ ਪਿਆ।
ਬਸ ਚਿੱਬ ਚੁੱਬ ਕਿਤੇ ਨਹੀਂ ਪਿਆ।
ਕਾ ਹਾਂ।
ਬਸ ਇਹ ਆ ਵੀ ਹੁਣ ਵਾ
ਹਾਂ,
ਰੇਕ ਮਾਰ ਮਾਰ ਲੈਣਾ।
ਬਾਕੀ ਇਹ ਆ ਵੀ ਇਹ ਰੇਕ ਬਾਰ ਮਾਰ ਕੇ ਰੰਗ ਲਾ ਕੇ ਇਹਦਾ ਸਾਰਾ ਤੇ ਬਾਕੀ ਤੇ ਸੀਟਾਂ ਜਿਹੜੀ ਆਹ ਸੀਟ, ਇਹ ਵੀ ਦੱਸਿਓ, ਸੀਟ ਮਤਲਬ ਆਹ ਲਵਾਈਏ ਕਿ ਜਾਂ ਪੂਰੀ ਇੱਕੋ ਹੀ ਲਵਾ ਦਈਏ ਪਲੇਨ?
ਬਸ ਧੋ ਕੇ ਅਸੀਂ ਇਹਨੂੰ।
ਤੇ ਆਹ ਸਾਰਾ ਕੁਝ ਲਾ ਹੀ ਦੇਣਾ।
ਆਹ ਵੇ ਜਿਹੜੀ ਪਲੇਨ ਲੱਗੀ ਆ,
ਉਹ ਪਲੇਨ ਦੂਜੀ ਹੋ ਜਾਂਦੀ ਆ ਬੁੱਢਿਆਂ ਵਾਲੀ, ਉਹ ਨਹੀਂ ਲਵਾਉਣੀ।
ਬਾਕੀ ਤੁਹਾਨੂੰ ਇੱਧਰ ਥੰਬਨੇਲ,
ਆਹ ਹੀ ਪਲੇਨ ਵਾਲਾ,
ਹਾਂ ਜਿੱਦਾਂ ਅਸੀਂ ਬਣਾਉਣਾ ਨਾ, ਬਾਕੀ ਥੰਬਨੇਲ ਦੇ ਨਾਲ ਤੁਹਾਨੂੰ ਲਾ ਕੇ ਦੱਸਾਂਗੇ ਵੀ ਇਦਾਂ ਦਾ ਬਣਾਈਏ ਤੇ ਕਮੈਂਟਾਂ ਵਿੱਚ ਦੱਸਿਓ ਰੰਗ ਕਿੱਦਾਂ ਦਾ ਕਰੀਏ।
ਉਹ ਪਲੇਨ ਹੀ ਸੋਹਣੀ ਲੱਗਦੀ।
ਚਲੋ ਬਈ ਮਾਰੋ ਇੱਥੇ ਹੁਣ ਪ੍ਰੈਸ਼ਰ ਪ੍ਰੂਸਰ, ਪਾਣੀ ਪੂਣੀ ਮਾਰੋ ਇੱਥੇ।
ਹਾਰਨ ਵੀ ਲਾਇਆ ਉਹਨੇ ਵੀ ਇੱਥੇ।
ਆਹ ਚਾਚਾ ਪਾਣੀ ਲਾਉਣ ਡਿਆ।
ਉਹ ਨਾ ਨਾ ਪੰਮੂ,
ਤੇਲ ਖੋਲਣ ਵਾਲੀ ਲੈ ਕੱਢਾ ਹੈ ਹੋਲੈਂਡ। ਇਹ ਚ ਕਿਹੜੀ ਬੈਟਰੀ ਹੁੰਦੀ ਆ? ਉਹ ਡੱਬੀ ਦੇ ਵਿੱਚ ਚੱਲਦਾ ਵਾ।
ਆਹ ਫਿਲਟਰ ਬਾਕੀ ਲੈਣੀ Scooter ਤੇ ਮਾਮਾ ਉੱਦਾਂ ਯਾਰ ਹੋਈ ਹੈਗੀ। ਬੜੀ ਮੁਸ਼ਕਲ ਕੱਢਿਆ ਇਹ, ਹੁਣ ਤੁਹਾਨੂੰ ਨਹੀਂ ਪਤਾ ਇਹ ਕਿੱਥੋਂ ਕੱਢਿਆ।
ਮਾਤਾ ਦਾ ਆਇਆ ਵਾ ਹੁਣ ਇਧਰੋਂ।
ਹੁਣ ਇਹ ਬਸ 10 ਮਿੰਟ ਰੁਕ ਜਾ, ਵੇਖੀ ਇਹ
ਸਹੀ ਕਰਾ, ਸਹੀ ਕਰਾ, ਨਹੀਂ ਵੇਚਣਾ।
ਇਹ ਬਣ ਜਾਣਾ ਵਧੀਆ Scooter.
ਆਹੋ ਚੱਲ
ਕੀ ਕਹਿੰਦਾ ਖੇਡਣ।
ਕੱਲ 8 ਵਾ, ਕੱਲ ਆਂਦੇ ਟੂਰਨਾਮੈਂਟ।
ਖੋਲ ਉਧਰੋਂ ਹੀ।
ਲੰਡਾ ਹੀ ਕਰ ਦੇਣਾ ਸਾਰਾ ਹੁਣ।
ਨੰਬਰ ਵੀ ਹੈਗਾ ਈ ਮੰਮਾ 68 18। ਲਓ ਵੀ ਬਾਕੀ ਇਹ ਵੀ ਹੁਣ ਕਮੈਂਟ ਹੋਣੇ ਚਾਹੀਦੇ ਆ।
ਆ ਨਹੀਂ ਖੁੱਲਦਾ।
ਨਾਲ ਬੋਲ
कमेंट करो ते दसो कलर कौन सा कीजिए इसको।
ਚਾਬੀ ਵਰਕ ਨਹੀਂ ਬੁਲਟ ਦੀ ਤੈਨੂੰ ਕਹਿਣੇ ਆ।
ਕਰੀਏ।
हिंदी भी बोलना चाहिए ना थोड़ा हिंदी।
ये अगला बोलेगा तभी हम बोलेगा ना।
हाँ, हिंदी हिंदी लोग भी देखते हैं ना हिंदी, इसलिए हमको हिंदी बोलना पड़ता है।
ਬਾਤ ਕਰੋ, ਮੈਂ ਭਾਈ ਲੋਗों के साथ बात करने का ਕਿੱਦਾਂ ਕਹਿੰਦਾ
इन भाई लोगों से साथ मैं एक बात करता हूँ।
मैं बात करता हूँ, तू जा,
ਜਾ ਬੇਬੀ।
तू जा बेबी।
ਬਾਕੀ ਇਹ ਆ ਵੀ ਇੱਧਰ ਲਾਗੇ ਕਰ ਥੋੜਾ ਜਿਹਾ
ਛੱਤਰ ਬੜਾ ਫੇਰਦਾ ਇਸ ਵਾਲੇ ਨੇ।
ਲਓ ਜੀ,
ਕਿ ਵਲੋਗ ਹੁਣੇ ਆਉਂਦੇ ਰਹਿਣੇ ਇੱਥੇ ਤੇ ਹੁਣ ਕੰਮ ਕਰ
ਪਾੜ ਪਾੜ ਸਾਲਾ ਗੱਦੀ ਹੈ ਥੱਲੇ ਪਾੜ ਦੇਗਾ।
ਇੱਥੇ ਵਲੋਗ ਆਉਣੇ ਆ ਤਿੰਨ ਚਾਰ ਇਕੱਠੇ ਸੁੱਟਣੇ ਹੁਣ, ਵੱਧ ਹੀ ਆਉਣਗੇ।
ਵੱਧ ਹੀ ਆਉਣਗੇ। ਮਤਲਬ ਜਿੰਨਾ ਜਿੰਨਾ ਤਿਆਰ ਕਰਾਂਗੇ ਨਾ, ਓਨਾ ਓਨਾ ਵਲੋਗ ਪਾਈ ਜਾਇਆ
ਪਰੇ ਭਲਾ
ਪਰੇ ਆ
ਕਰਾਂਗੇ।
ਪਰੇ ਇੱਕ ਮਿੰਟ।
ਮੋਟਰਸਾਈਕਲ ਦੀ ਚਾਬੀ ਲਾ ਕੇ ਵੇਖਣ ਲੱਗਾ।
ਹਾਂ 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 ਹਾਂ, ਓਕੇ ਰਿਪੋਰਟ
ਅਸੀਂ ਡਬਲ ਚਾੜੀ ਇਹਨੂੰ।
ਡਾਲੋ ਡਾਲੋ।
ਆ ਡਬਲ ਲਗਾ ਗੱਦੀ ਆ।
ਤਾਂ ਮਾਮਾ ਪਤਾ ਨਹੀਂ ਪੰਜ ਪੰਜ ਛੇ ਛੇ ਬੋੜੇ ਲੈ ਕੇ ਆਉਂਦਾ ਰਿਹਾ ਜੂੜੀਆ ਦੇ ਕੇ।
ਨਾ ਬਾਕੀ ਇਹੋ ਹੀ ਸਾਡਾ ਸੀ ਪਹਿਲਾਂ, ਸਾਡੇ ਕੋਲ ਕੁਛ ਵੀ ਨਹੀਂ ਹੁੰਦਾ, ਨਾ ਗੱਡੀ ਸੀ, ਨਾ ਬੁਲਟ ਸੀ, ਨਾ ਮੋਟਰਸਾਈਕਲ ਸੀ, ਨਾ ਟਰੈਕਟਰ ਸੀ, ਬਸ
ਕੱਲਾ Scooter.
ਸਾਈਕਲ ਵੀ ਨਹੀਂ, ਸਾਈਕਲ ਹੈਗਾ ਸੀ।
ਜਹਾਜ਼ ਸੀ, ਜਹਾਜ਼।
ਚੱਲ
ਜੋ ਦਿੱਤਾ ਇੰਨੇ ਦਿੱਤਾ।
ਲਾ ਭਲਾ ਵਾ ਵੀ।
ਇੱਥੇ ਹੀ ਆਇਆ ਬੜਾ ਕੁ।
ਤੇ ਹੁਣ ਵੇਖੀ ਹੁਣ ਕੀ ਕੀ ਹੁੰਦਾ।
ਇੱਕ ਵਾਰ ਸਾਡੇ ਕੋਲ ਰੂਬਲ ਸੀ।
ਇੱਕ ਬੁਲਟ ਸੀ, ਉਹ ਪੁਰਾਣਾ ਮਾਡਲ ਵਾ।
ਇਹ ਵੀ ਸਾਲਾ
ਕਿਉਂ ਜੀ?
ਉਹ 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 ਓਏ,
ਉਹਨੇ ਗਾਲ ਕੱਢ ਦੇਣੀ ਸੀ, ਹੈਗਾ ਵਾ।
ਸ਼ੈਂਪੂ ਮਾਰਨਾ ਇਹਨੂੰ।
ਆਹੋ ਮਾੜਾ ਜਿਹਾ ਮਾਰਦੀ ਹੈ ਯਾਰ, ਕਰਦੀ ਹੈ ਓਕੇ ਰਿਪੋਰਟ।
ਚਲੋ।
ਮਤਲਬ ਉਹ ਗੰਦ ਮੰਦ ਜਿਹਾ ਜਿਹੜਾ ਥੋੜਾ ਬਹੁਤਾ ਲੱਗ ਜੂਗਾ ਨਾ, ਭਾਰ ਹੌਲਾ ਹੋ ਜੂ ਇਹ ਤੋਂ।
ਹਾਂ,
ਬਾਕੀ ਇਹ ਆ ਵੀ ਰੰਗ ਜ਼ਰੂਰ ਦੱਸਣਾ ਵਾ ਕਿਹੜਾ ਆਵੇ, ਤੇ ਸ਼ਾਕਰ ਸ਼ੁਕਰ ਆ ਸਾਰੇ ਨਵੇਂ ਪਾਉਣੇ ਆ, ਸਾਰਾ ਕੁਝ ਆ ਇਹਦੇ।
ਕਮੈਂਟ 'ਚ ਤੇ ਦੂਜੇ ਪਾ ਦੇਣੇ ਆ ਵੱਡੇ ਵੱਡੇ, ਚੁੱਕਣਾ ਇਹਨੂੰ ਗੱਡੀ ਵਾਲੇ ਜਿਹੜਾ ਭੁਰਕ ਭੁਰਕ ਪਵੇ ਤਾਂ ਨੂੰ।
ਦੂਜੇ ਵੱਡੇ ਪਾਉਣੇ, ਥੋੜਾ ਚੁੱਕਣਾ ਇਹਨੂੰ ਤਾਂ। ਸੀਟਾਂ ਸੂਟਾਂ ਖੋਲਦੇ ਇਹਦੀਆਂ। ਇਹ ਤੁਹਾਨੂੰ ਹੁਣ ਬਾਕੀ ਵਲੋਗ ਜਿਹੜਾ ਡਿਟੇਲ 'ਚ ਅਸੀਂ ਹੁਣ ਜਾਣਾ ਕਿਤੇ, ਜਾਂ ਡਿਟੇਲ 'ਚ ਵਲੋਗ ਜਿਹੜਾ ਦਿੰਦੇ ਆ ਤੁਹਾਨੂੰ ਸਵੇਰੇ ਆਊਗਾ ਹੁਣ।
ਹਾਂ,
ਤੇ ਉਹ ਸਾਰਾ ਕੁਝ ਖੋਲ ਖੋਲ ਕੇ ਜਦੋਂ ਇਹਨੂੰ ਕਰਾਂਗੇ, ਇੰਜਣ ਉਂਜਣ ਇਹਦਾ ਕਰਾਂਗੇ, ਉਦੋਂ ਤੁਹਾਨੂੰ ਵਲੋਗ ਆਊਗਾ। ਸ਼ੈਂਪੂ ਮਾਰ ਦਿੰਦੇ ਆ, ਮਤਲਬ ਘੱਟਾ ਮਿੱਟੀ ਲੱਗ ਜੂਗਾ ਇਹਨੂੰ।
ਉਹ ਭੱਬੂ ਨੇ
ਗੋਪੀ ਲੱਭਦਾ, ਖੋਲ ਖੋਲ ਦੇ ਜੋ ਲੱਭਦਾ ਵਾ।
ਭੱਬੂ ਨਿਕਲਿਆ ਵਿੱਚੋਂ।
ਉਹ ਭੱਬੂ ਤੇ ਨਿਕਲਣਾ ਹੀ ਆ।
ਬਣਾ ਲਾ ਮੀਟ ਬਣਾ ਲਾ ਉਹਦਾ।
ਭੱਬੂ ਇਹਦੇ ਵਿੱਚ ਬੜਾ ਕੁਝ ਨਿਕਲਣਾ ਇਹਦੇ ਵਿੱਚ। ਕੀ ਐ ਐਨਕਾਂ ਤੇਰੀਆਂ ਦਾਦੇ ਲੈ।
ਹਾਂ ਵੇ, ਚਾਲੂ ਚਾਲੂ ਗੋਪੀ।
ਚਾਲੂ ਆ, ਚਾਲੂ ਆ,
ਮਾਰ ਮਾਰ, ਦੋ ਹੋ ਜਾਣਾ ਸਟਾਰਟ।
ਹੋ ਸਟਾਰਟ ਮਿੱਤਰੋ, ਸਟਾਰਟ ਹੋ ਜਾਂਦਾ ਵਾ। 5X ਤੇ ਬਣਾਇਆ ਕਰ, ਸਟਾਰਟ ਹੋ ਜਾਂਦਾ ਵਾ, ਗਾੜੀ ਰੇੜਦਾ ਰੁੜਦਾ ਨਹੀਂ ਆ। ਤੇ ਬਾਕੀ ਜੇ ਕੋਈ ਮਕੈਨਿਕ ਵੀ ਹੈਗਾ ਵਧੀਆ, ਉਹ ਕੋਈ ਨਹੀਂ, ਕੱਢ ਦਿੰਦੇ
ਪਾਣੀ ਪਿਆ ਵਿੱਚ।
ਲਾ ਜਾਮ ਹੋ ਗਿਆ ਜੀ।
ਪਾਣੀ। ਆਏ ਉਹ ਵੀ ਹੈਗਾ ਵਾ, ਕਲੱਚ ਵੀ ਸਹੀ ਚੱਲਣ ਡਿਆ, ਤਾਂ ਮਤਲਬ ਬਿਲਕੁਲ ਠੀਕ ਆ।
ਉਹ ਤੂੰ ਬ੍ਰੇਕ ਨੱਪਤੀ ਆ, ਮੈਂ ਕਿੱਕ ਕਿਉਂ ਨਹੀਂ ਵੱਜਣ ਦੀ?
ਲੱਗਿਆ ਜਾਮ ਹੋ ਗਿਆ।
ਨਹੀਂ ਕੋਈ ਨਹੀਂ, ਉਹ ਕਰ ਲੈਨੇ ਆ।
ਉਹ ਛੱਡਿਆ ਨਹੀਂ ਪਾਣੀ।
ਤੇ ਬਾਕੀ ਮੇਰੇ ਵੀਰ ਜੇ ਕਿਸੇ ਕੋਲ ਮਿਸਤਰੀ ਵੀ ਹੈਗਾ ਨਾ, ਮਿਸਤਰੀ ਵੀ ਜ਼ਰੂਰ ਦੱਸਿਓ ਵੀ ਕਿਹੜੇ ਮਿਸਤਰੀ ਕੋਲ ਇਹਨੂੰ ਅਸੀਂ ਵਿਖਾਈਏ।
ਰਾਜ ਮਿਸਤਰੀ ਨੇ।
ਤੇ ਬਾਕੀ ਨਹੀਂ ਤੇ ਆਪ ਮਿਸਤਰੀ ਤੇ ਅਸੀਂ ਹੈਗੇ ਹੀ ਆ। ਕੀ ਆਹ ਚੀਜ਼ ਚੈੱਕ ਕਰੋ, ਸਾਰਾ ਕੁਝ ਹੈਗਾ ਇਹਦਾ। ਆ ਕੀ ਆ? India certificate of registration, certificate of fitness, ਤੇ ਬਾਕੀ ਨਾਮ ਵੀ ਸਾਰਿਆਂ ਦੇ ਲਿਖੇ ਜੇ।
ਉਹ ਸਾਲਿਆ ਰੁਕ ਜਾ ਇੱਕ ਮਿੰਟ।
ਦਵਿੰਦਰ ਸਿੰਘ ਸਾਡੇ ਫੁੱਫੜ ਦਾ ਨਾਮ ਹੈ। ਤੇ ਬਾਕੀ ਇਹ ਆ ਵੀ ਸਾਰਾ ਕੁਝ ਹੈਗਾ।
ਆਲਾ ਪਲਾਸ ਨਿਕਲੇ ਵਿੱਚ।
ਲੈ ਸੰਦ ਸਾਰੇ ਕੋ ਨਿਕਲਦੇ, ਇਹਦੇ ਵਿੱਚ ਵੀ ਅਸੀਂ ਪੂਰਾ ਸਾਰਾ ਕੁਝ ਰੱਖਿਆ ਹੁੰਦਾ ਹੈ।
ਤੂੰ ਉਹਨਾਂ ਮੀਟਰ ਪਾਉਣਾ ਵੇ ਇੱਧਰ ਸੂਈ ਇੱਧਰ ਕਰ।
ਤੇ ਇੱਧਰ ਚੈੱਕ ਕਰੋ ਤੁਸੀਂ, ਆਹ ਕੀ ਆ? ਪੰਜਾਬ, ਮਤਲਬ ਬਿਨਾਂ ਪੇਪਰਾਂ ਤੋਂ ਨਹੀਂ ਇਹ ਸਾਰਾ ਕੁਝ ਹੈਗਾ ਇਹਦਾ। ਤੇ ਇਹਨੂੰ ਵੀ ਹੁਣ ਮੋਡੀਫਾਈ ਕਰਾਵਾਂਗੇ, ਨਵੀਂ ਬੁੱਕ ਬਣਾਵਾਂਗੇ ਇਹਦੀ, ਨਵਾਂ ਮਾਡਲ ਕਰਾਂਗੇ।
ਆ ਮੀਟਰ ਦੀ ਸੂਈ ਚੈੱਕ ਕਰ, ਨਵੀਂ ਆਈ।
ਚੱਲਿਆ ਥੋੜਾ ਹੀ ਆ ਬਸ,
ਮੀਟਰ ਦੀ ਸੂਈ ਚੈੱਕ,
ਚੱਲਿਆ ਚੱਲਿਆ ਥੋੜਾ ਹੀ ਆ ਨਾ।
15,500 ਚੱਲਿਆ।
ਮੀਟਰ ਦੀ ਸੂਈ ਚੈੱਕ ਕਰਾ, ਨਵੀਂ ਆਈ ਹੈ।
ਸੂਈ ਇਹ ਨਵੇਂ ਮਾਡਲ ਦੀ ਆਈ ਸੂਈ, ਚੈੱਕ ਕਰੋ ਤੁਸੀਂ। ਤੇ ਲੈ ਆਹ ਵੇਖ ਕਿੰਨਾ ਕਿੱਲ ਇੰਨੇ ਨੇ ਵੱਡੇ ਹੁਣ ਹੈ ਹੀ ਨਹੀਂ ਜਿੰਨੇ ਪਹਿਲਾਂ ਕੱਢੇ ਇਹਦੇ ਚ। ਇਹਦੇ ਵਿੱਚ ਵੀ ਪਾ ਪਾਣੀ ਮਾੜਾ ਜਿਹਾ। ਆਹ ਵੇ ਪਲੱਗ ਪਲੁੱਗ, ਆਹ ਕੀ ਲੋਹਾ ਜਿਹਾ,
ਕੀ ਪਤਾ।
ਬੜੇ ਸੰਦ ਤਗੜੇ ਇਹਦੇ ਚ। ਇਹਦੇ ਹੁਣੇ ਪਿਆ ਸੀ ਕੁਛ ਓਏ। ਆਹ ਵੇਖ, ਲਫਾਫਾ ਵੀ ਗਲ ਗਿਆ ਪਰ।
ਆ ਵੇ ਓਏ, ਦੀ ਓਰੀਐਂਟਲ ਇੰਸ਼ੋਰੈਂਸ ਕੰਪਨੀ ਲਿਮਟਿਡ।
ਆਹ ਕੀ ਬਣਿਆ ਇਹਨਾਂ ਦਾ?
ਲੈ ਵੀ ਫੜ ਆਵੇ ਵਿੱਚੇ ਸਾਰਾ ਕੁ,
ਹਾਂ, ਗਲ ਗਈਆਂ।
ਸਾਰਾ ਕਾਗਜ਼ ਸਾਰਾ ਕੁ। ਤੇ ਬਾਕੀ ਆਹ ਵੇਖੋ ਜੀ ਬਾਲ ਆ, ਇਹ ਹੁਣ ਖੇਡਣ ਦਾ ਟਾਈਮ ਹੋ ਗਿਆ, ਜਿੱਦਾਂ ਕਿ ਤੁਹਾਨੂੰ ਪਤਾ ਅਸੀਂ ਖੇਡਦੇ ਆ।
ਆ ਵੀ ਚੱਲ ਗਿਆ ਲੋਕ।
ਚੱਲ ਗਿਆ ਵਾ, ਕੋਈ ਨਹੀਂ, ਠੀਕ ਵਾ, ਇਹਨੂੰ ਨਵੇਂ ਪਾਉਣੇ ਸਾਰੇ ਲੋਕ ਹੁਣ।
ਉਦਾਂ ਉੱਤੋਂ ਘੁੰਮੀ ਜਾਣ ਡਿਆ ਸਾਲਾ।
ਓਕੇ ਰਿਪੋਰਟ। ਤੇ ਬਾਕੀ ਮਾੜਾ ਜਿਹਾ ਲਿਆ ਸਰਫ ਜਿਹਾ, ਮਾੜਾ ਜਿਹਾ ਮਾਰ ਦਈਏ, ਚਿੱਟਾ ਜਿਹਾ ਕਰ ਦਈਏ ਥੋੜਾ ਥੋੜਾ। ਜਾ ਫੜ ਕੇ ਲਿਆ ਸਰਫ ਹੀ ਲੈ ਆ, ਭਾਵੇਂ ਸਰਫ ਹੀ ਲੈ ਆ, ਕਿਉਂਕਿ ਇਹ ਰੰਗ ਤੇ ਕਰਾਉਣਾ ਵਾ।
ਇੰਜਣ ਬਦਲ ਦੇਣਾ।
ਇੰਜਨ ਨਵੇਂ ਮਿਲ ਜਾਂਦੇ ਆ ਜੇ ਵੇਖਦੇ ਕੋਈ, ਜੇ ਇੰਜਨ ਨਵਾਂ ਨੂੰ ਚੱਲਦਾ ਮਿਲ ਗਿਆ ਤੇ ਵੈਸੇ ਉਹਦਾ ਮੇਰਾ ਇਰਾਦਾ ਵੀ ਇੰਜਨ ਇਹੋ ਤਿਆਰ ਕਰਾਈਏ ਯਾਰ,
ਜਾਮੇ ਦਾ ਦਿਖਾ ਲੈਣਾ।
ਮਾਮਾ ਖਰਾਬ ਇੱਕ ਵਾਰੀ ਵੀ ਨਹੀਂ ਹੋਇਆ Scooter
ਕੁਛ ਬਦਲਣਾ ਨਹੀਂ ਆ, ਬਾਡੀ ਬੁਡੀ ਇੰਜਨ ਇਹੋ ਤਿਆਰ ਕਰਾਈਏ।
ਮੈਂ ਕਹਿੰਦਾ ਵੇਖੀ ਸਟਾਰਟ ਹੁੰਦਾ ਹੁਣ।
ਉਧਰਲੀਆਂ ਚੀਜ਼ਾਂ ਕੱਲ ਨੂੰ ਲਾਉਨੇ ਸਾਰਾ ਕੁਝ, ਜੋ ਜੋ ਅਸੀਂ ਰੱਖਣਾ ਨਾ ਉਹ ਰਹਿਣ ਦੇਣਾ ਵਾ, ਬਾਕੀ ਸਾਰਾ ਕੁਝ ਲਾ ਦੇਣਾ ਵਾ। ਓਕੇ, ਬਾਕੀ ਤੁਸੀਂ
ਸਰਫ ਪਿਆ ਨਾ ਮਸ਼ੀਨ ਲੱਗੇ ਅੰਦਰ।
ਉਹ ਭੈਣ ਕਿੰਨਾ
ਕਿਉਂਕਿ ਆਹ ਕੰਮ 'ਚ ਤੇ ਅਸੀਂ ਨਵੇਂ ਪਏ ਆ, ਚਲੋ Modification 'ਚ ਤੇ ਅਸੀਂ ਪੁਰਾਣੇ। ਬਾਕੀ ਇਹ ਆ ਵੀ ਦੱਸੋ ਸਾਨੂੰ ਵੀ ਕਿੱਦਾਂ ਦਾ ਕੀ ਕੀ ਕਰ ਸਕਦੇ ਅਸੀਂ ਇਹਦਾ, ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਸਲੈਂਸਰ ਖੋਲ ਦੇਣਾ ਫਿਰ ਥੱਲੇ ਵੱਡੀ ਦੀ।
ਮੈਂ ਕਹਿੰਦਾ ਭੱਠੀ ਲਾ ਦੇਣੀ ਇਹਨੂੰ, ਟਰਬੋ ਲਵਾ
ਪੱਠੀ ਲਾ ਕੇ ਤੇ ਟਰਬੋ ਲਾ ਕੇ ਗਾਂਹ ਨੂੰ ਕੱਢੀਏ ਏਦਾਂ, ਸਲੈਂਸਰ ਸੱਪ ਬਣਾ ਦਈਏ ਦੋ ਟਰਬੋ ਲਾ ਕੇ ਨਾ ਇੱਕ।
ਇਹ ਤੱਕ ਬਣਾਉਣਾ ਇਹਨੂੰ।
ਮਾਮਾ ਚੀਜ਼ ਬੜੀ ਤਗੜੀ ਆ।
ਸਰਫ ਵੀ ਬਾਹਰ ਅੰਦਰ ਪਿਆ ਹੋਣਾ ਬਾਲਟੀ ਨਾਲ ਭੇਜ ਮੇਰਾ ਬਾਲ ਲੱਗ।
ਤੇ ਬਾਕੀ ਜਿਹਨੂੰ ਵਲੋਗ ਵਧੀਆ ਲੱਗਿਆ ਨਾ, ਤੇ ਜੇ ਇਦਾਂ ਦੇ ਵਲੋਗ ਚਾਹੀਦੇ ਆ ਤੇ ਮੇਰਾ ਭਰਾ ਜ਼ਰੂਰ
ਆ ਟਾਇਰ ਲਾ ਕੇ ਵੀ ਵੀਲ ਪਾ ਦੇਣਾ ਪਿੱਛੇ ਮਗਰਲੇ ਪਾਸੇ।
ਆ ਤੇ ਜ਼ਰੂਰ ਮੇਰਾ ਭਰਾ ਇਹਨੂੰ ਮਤਲਬ ਸ਼ੇਅਰ ਕਰਿਓ।
ਮਗਰਲੇ ਪਾਸੇ ਵੀਲ ਲਵਾ ਦੇਣਾ ਓਏ।
ਬਾਕੀ ਇਹ ਆ ਵੀ ਜਿਹੜਾ ਇਹਦਾ ਅਸਲੀ ਰੰਗ ਆ ਉਹ ਵੀ ਇੰਨਾ ਖਰਾਬ ਨਹੀਂ ਹੋਇਆ ਹਨਾ।
ਰੱਖ ਦੇ ਹੁਣ ਥੱਲੇ ਪਾਣੀ ਆ।
ਮੈਂ ਕਹਿਣਾ ਮੈਂ ਅਸਲੀ ਰੰਗ ਵੀ ਵੇਲਾ ਇੰਨਾ ਖਰਾਬ ਨਹੀਂ ਹੋਇਆ, ਥੱਲੋਂ ਬਿਲਕੁਲ ਵਧੀਆ ਨਿਕਲ ਰਿਹਾ ਰੰਗ ਵੀ।
ਠੀਕ ਆ, ਫੜ ਲਾ ਯਾਰ,
ਉਹਦੇ ਟਾਇਰਾਂ ਤੇ Mitti ਮੁੱਟੀ ਲਾ
ਤੇ ਬਾਕੀ ਆਹੋ ਟਾਇਰ ਤੇ ਸਾਰਾ ਕੁਝ ਬਦਲ ਦੇਣਾ ਮੈਂ, ਮੋਟੇ ਟਾਇਰ ਪਾਉਣੇ ਆ।
ਮਾਰੀ ਜਾ ਮਾਰੀ ਜਾ ਜਾ।
ਤੇ ਬਾਕੀ ਇਹ ਆ ਵੀ ਬਹੁਤ ਵਧੀਆ ਹਾਲੇ ਵੀ ਕੰਡੀਸ਼ਨ ਇਹਦੀ ਹੈਗੀ। ਬਾਹਰ ਲਾਇਆ ਸੀ, ਤੁਸੀਂ ਵੇਖਿਆ ਕਿੱਥੇ ਲਾਇਆ ਹੈ।
ਇਹ ਹੁਣ ਉਪਰਾ ਜਿਹਾ ਲੱਗਣ ਡਿਆ, ਹੁਣ ਚੈੱਕ ਕਰਿਓ ਜਦੋਂ ਅਗਲੇ ਬਲੌਗ 'ਚ ਚੈੱਕ ਕਰਿਓ।
ਅਗਲੇ ਵਲੋਗ 'ਚ ਤੁਹਾਨੂੰ ਇਹਨੇ ਦਿੰਨੇ ਫਾਈਨਲ ਲੁੱਕ।
ਉਦੋਂ ਵੇਖੀ ਤੁਸੀਂ, ਵੇਖਾਂਗੇ ਬਣਾ ਕੇ ਦਿੱਤਾ ਇਹਦਾ।
ਹਾਂ,
ਆ ਮਾਰਦਾ ਬੁੱਸ, ਆ ਮਾਰਦਾ ਬੁੱਸ
ਇਹ ਜਹਾਜ਼ੂ ਜਹਾਜ਼ ਬਣਾ ਦੇਣਾ ਜਹਾਜ਼।
ਹੌਲੀ ਹੌਲੀ ਮਾਰੀ ਜਾ। ਇਹ ਉੱਥੇ ਹੋਣਾ ਇੱਕ ਪੁਰਾਣਾ ਪਿਆ।
ਟਾਇਰਾਂ ਤੇ।
ਆ ਪਿਆ ਈ।
ਤੇ
ਮਾਮਾ ਕਾੜਾ ਫੜੀ ਮਰਨਾ ਹੀ ਪਾਪੇ ਕੋ।
ਆਹ ਲਿਆਈ।
ਬਾਕੀ ਇਹ ਆ ਵੀ ਹੁਣ ਵਲੋਗ ਇੱਥੇ ਬਣਾਉਣੇ 3 4 5 ਵੀ ਬਣ ਸਕਦੇ ਆ, ਵੀ ਹੌਲੀ ਹੌਲੀ ਜਿਹੜਾ ਕੰਮ ਕਰਾਂਗੇ ਉਹ ਵਿਖਾਵਾਂਗੇ। ਪਹਿਲਾਂ ਤਾਂ ਇਹਨੂੰ ਚੱਲਦਾ ਕਰੀਏ ਤੇ ਉਹ ਵਲੋਗ ਵੱਖਰਾ ਆਊਗਾ ਜਿਹੜਾ ਚੱਲਦਾ ਕਰਨਾ ਇਹਨੂੰ, ਤੇ ਫੇਰ ਅੱਗੇ ਅੱਗੇ Modification ਤੇ ਆਉਣਗੇ। ਆਹੋ, ਚਾਰ ਚਾਰ ਸਾਰਾ ਮੋਡੀਫਾਈ ਕਰਨ ਲੱਗੇ ਇਹਨੂੰ। ਆਹ
ਸਰਫ ਮਾਰ ਗੋਪੀ,
ਸਰਫ ਮਾਰੀ ਸੀ ਇਹਨੇ, ਉਹ ਥੋੜੀ ਕੱਜੀ ਆ।
ਮਸਲ ਪਾ, ਸਰਫ ਪਾ ਮਸਾ। ਇਹ ਟਾਇਰਾਂ ਨੂੰ ਐ ਕਰਨਾ ਕੀ, ਰਹਿਣ ਦੇ ਤੂੰ ਇਹਨੂੰ, ਰਹਿਣ ਦੇ।
ਮਾਮੂ ਇੱਥੇ ਮਾਰ ਮਾੜੀ ਜੀ ਸਰਫ।
ਇਹ ਟਾਇਰਾਂ ਨੂੰ ਕੀ ਕਰਨਾ ਵਾ, ਉੱਤੇ ਉੱਤੇ ਬੋਡੀ ਬਾਡੀ ਕਰ ਸਾਫ, ਜਾਂ ਕਲਰ ਕੁਲਰ ਜਿਹੜਾ ਵਧੀਆ ਆਊਗਾ।
ਮੈਂ ਕਿਹਾ Mitti ਲਾ ਜੂ ਮਾਸਾ ਮਾਸਾ।
ਕਲਰ ਤੇ ਚੱਲ ਸਾਰਿਆਂ ਨੂੰ ਐਂਡ ਤੇ ਕਰਾਵਾਂਗੇ,
Mitti Mitti ਤੇ ਲਾ ਜੂਗੀ।
ਹੁਣ ਚੈੱਕ ਕਰ।
ਬਾਕੀ ਸਾਰੇ ਕੰਮ ਪਹਿਲਾਂ ਕਰਾਂਗੇ।
ਆ ਇਦਾਂ ਲੈ ਵੀ ਕਰੋ ਬੰਦਾ ਚੈੱਕ।
ਰੈਡੀ ਹੋ ਰਿਹਾ Scooter.
ਦੁਬਈ ਵਾਲਾ ਬੰਦਾ ਚੈੱਕ ਕਰੋ।
Scooter ਰੈਡੀ ਕਰ ਰਹੇ ਹੋ?
Scooter ਐ ਪੂਰਾ, ਮੈਂ ਨਾ Modification ਪੂਰੀ, ਜਿੱਦਾਂ ਬਾਕੀ ਚੀਜ਼ਾਂ ਕਰਾਈਆਂ, ਇਹ ਵੀ ਮਤਲਬ ਹੁਣ ਟੌਪ ਤੇ ਕਰ ਦੇਣਾ ਕੰਮ ਇਹਦਾ।
ਮੋਡੀਫਾਈ ਕਰਾਉਣ ਦੀ ਤਿਆਰੀ। ਸਹੀ ਹੈ। ਟਰੈਕਟਰ ਰੂਟਰ ਲਵਾਤਾ ਸਿਰਾ? ਹਾਂ, ਓਕੇ ਹੋਇਆ।
ਹਾਂ, ਹਲੇ ਤਾਂ ਲਾਇਆ ਵਾਵਾ ਕੁਛ ਉਤੋਂ, ਹਲੇ ਤਾਂ ਬੜਾ ਕੁ ਲਾਇਆ ਉਹਦੇ ਤੋਂ। ਇਹ ਆ ਵੀ ਇਹ ਹੋਰ ਸਿਰਾ ਕਰਾਉਣਾ ਅਜੇ ਇਹਦਾ, ਟਰਬੋ ਲਵਾਨੇ, ਸਾਰਾ ਕੁਝ ਲਵਾਨੇ ਇਹਦੇ ਤੇ। ਤੇ ਗੱਡੀ ਲਾਈ ਅੰਦਰ, ਰੰਗ ਇਹਦਾ ਜਿਹੜਾ ਖਰਾਬ ਨਾ ਹੋਏ। ਤੇ ਬਾਕੀ ਧੋਨੇ ਆ ਇਹਨੂੰ ਚੰਗੀ ਤਰ੍ਹਾਂ, ਟਰੈਕਟਰ ਨੂੰ ਵੀ ਸਾਰੀਆਂ ਚੀਜ਼ਾਂ ਧੋਨੇ, ਗੱਡੀ ਵੀ ਧੋਨੇ, ਉਹ ਵਲੋਗ ਵੱਖਰਾ ਲਿਆਵਾਂਗੇ। ਤੇ ਚਲੋ ਬਾਕੀ ਇਹਨੂੰ ਧੋ ਕੇ ਦੱਸਦਾ ਤੁਹਾਨੂੰ, ਹੁਣ ਫਾਈਨਲ ਲੁੱਕ ਦਿੰਦਾ ਇਹਦੀ ਕਿੱਦਾਂ ਦੀ ਹੁੰਦੀ।
ਪਿਛਲੇ ਬੰਨੇ ਆ ਜਾ, ਪਿੱਛੋਂ ਲਾ ਦੀ।
तो जहाँ अब व्लॉग की होती है एंडिंग, तो अगले व्लॉग के साथ हम आएंगे और आपको दिखाएंगे क्या हमने करना है। तो टिल then bye bye. ਜੇ ਵਲੌਗ ਵਧੀਆ ਲੱਗਾ ਤੇ ਚੈਨਲ ਨੂੰ ਕਰ ਦੇਣਾ, सब कुछ कर देना, चैनल को लाइक कमेंट जो भी करना होता है, बेल आइकन जो आपके नीचे जो दिख रहा है ना, उसे भी दबा देना।
ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਸਭ ਕਰਨਾ। उसको भी दबा देना, सबको दबा।
ओके।